ਬਿਲਾਵਲ ਮਹੱਲਾ ਤੀਜਾ। ਪੂਰਾ ਥਾਟ ਬਣਾਇਆ ਪੂਰੈ।
ਸਤਿਗੁਰੂ ਮਹਾਰਾਜ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ, ਹੇ ਗੁਰਸਿੱਖੋ, ਪੂਰੇ ਪਰਮੇਸ਼ਵਰ ਨੇ ਇਹ ਜਿਹੜਾ ਥਾਟ ਸੰਸਾਰ ਦਾ ਬਣਾਇਆ, ਪੂਰਨ ਬਣਾਇਆ ਹੈ। ਸਾਰਿਆਂ ਜੋਤੀ ਸਰੂਪ ਆਪ ਹੀ ਬ੍ਰਹਮ ਚੇਤਨ ਵਿਆਪਕ ਹੈ। ਜਿਨ੍ਹਾਂ ਨੇ ਭਗਤੀ ਕੀਤੀ ਹੈ ਉਹਨਾਂ ਦੇ ਅੰਦਰ ਭਗਤੀ ਦਾ ਠਾਠ ਜਿਹੜਾ ਬਣਾਵਟ ਹੈ, ਬ੍ਰਹਮ ਗਿਆਨ ਦਾ, ਸੁਭ ਇੱਛਾ ਸੁਭ ਚਾਰਨਾ ਰੂਪ ਭੂਮਿਕਾ ਦਾ ਅਤੇ ਬ੍ਰਹਮ ਗਿਆਨ ਦਾ, ਸਰਵਣ ਗਿਆਨ ਦਾ, ਮੰਨਣ ਗਿਆਨ ਦਾ, ਨਿਧਿਆਸਨ ਗਿਆਨ ਦਾ, ਤੱਤਵਾਂ ਦੇ ਸੋਧਨ ਦਾ ਗਿਆਨ ਦਾ ਤੇ ਸਿਖਿਆਤਾ ਦੇ ਗਿਆਨ ਦਾ, ਇਹ ਪੂਰਾ ਬ੍ਰਹਮਾ ਗਿਆਨ ਦਾ ਜੋ ਠਾਠ ਆਨੰਦ ਹੈ ਬਣਾਵਟ, ਇਹ ਆਪ ਹੀ ਪੂਰੇ ਨੇ ਬਣਾਤਾ ਹੈ।
ਵੇਖੋ ਏਕ, ਵੇਖੋ ਏਕ ਸਮਾਨਾ।
ਵੇਖੋ, ਇੱਕੋ ਹੀ ਵਾਹਿਗੁਰੂ ਸਾਰਿਆਂ 'ਚ ਸਮਾਇਆ ਹੋਇਆ ਹੈ, ਇੱਕੋ ਹੀ ਸਮਾਨ ਰੂਪ ਚੇਤਨ ਵਿਆਪਕ ਹੈ, ਸਾਰੇ ਅਗਿਆਨ ਦਾ ਵੀ ਵਿਰੋਧੀ ਨਹੀਂ, ਅਗਿਆਨ ਦਾ ਵੀ ਪ੍ਰਕਾਸ਼ਕ ਹੈ।
ਇਸ ਪਰਪੰਚ ਮਹਿ ਸਾਚੇ ਨਾਮ ਕੀ ਵਡਿਆਈ।
ਇਹ ਜਿਹੜਾ ਪੰਜਾਂ ਕਰਕੇ ਬਣਿਆ ਨਾਮ ਰੂਪ ਤੇ ਅਸਥੀ ਭਾਂਤੀ ਤੇ ਪ੍ਰੇਤਾ ਕਰਕੇ ਪ੍ਰਪੰਚ ਜਗਤ, ਇਹਦੇ 'ਚ ਸੱਚਾ ਨਾਮ ਜਪਣ ਦੀ ਭਾਈ ਵਡਿਆਈ ਹੈ।
ਮਤ ਕੋ ਧਰੋ ਗੁਮਾਨਾ।
ਮਤਾਂ ਕੋਈ ਆਪਦੀ ਵਿਦਿਆ ਪੜ੍ਹੀ ਦਾ, ਕੋਈ ਸ਼ਾਸਤਰ ਗਿਆਨ ਦਾ, ਕੋਈ ਆਪਣੇ ਸਰੂਪ ਦਾ, ਆਪਦੇ ਧਨ ਦਾ, ਆਪਦੀ ਅਕਲ ਚਤੁਰਾਈ ਦਾ ਹੰਕਾਰ ਨਾ ਕਰ ਬੈਠਿਓ। ਕਿਸੇ ਦਾ ਹੰਕਾਰ ਨਹੀਂ ਚੱਲ ਸਕਦਾ।
ਸਤਿਗੁਰ ਕੀ ਜਿਸਨੂੰ ਮਤ ਆਵੈ,
ਜਿਨ੍ਹਾਂ ਨੂੰ ਸਤਿਗੁਰਾਂ ਦੀ ਮੱਤ ਹਉਮੈ ਤਿਆਗ ਕੇ Simran ਵਿੱਚ ਜੁੜਨਾ, ਭਾਣਾ ਮੰਨਣਾ, ਹਉਮੈ ਤਜਨ ਨਾਮ ਲਿਵ ਲਾਵਨ, ਭਾਣਾ ਮੰਨਣ ਪੰਥੇ ਪਾਵਨ, ਇਹ ਸਤਿਗੁਰਾਂ ਦੀ ਸਿੱਖਿਆ ਆ ਜਾਂਦੀ ਜਿਸ ਪੁਰਖ ਦੇ ਹਿਰਦੇ 'ਚ,
ਸੋ ਸਤਿਗੁਰ ਮਾਹਿ ਸਮਾਨਾ।
ਉਹ ਭਾਈ ਗੁਰੂ ਸਾਹਿਬ ਦੇ ਸਰੂਪ 'ਚ ਸਮਾ ਜਾਂਦਾ। ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰੂ ਉਪਦੇਸ਼ ਚਲਾਏ। ਇਉਂ ਸਤਿਗੁਰਾਂ ਦੇ ਵਿੱਚ ਸਮਾ ਜਾਂਦਾ, ਲੀਨ ਹੋ ਜਾਂਦਾ, ਜਿਵੇਂ ਨਦੀਆਂ ਨਾਲ ਸਮੁੰਦਰ 'ਚ ਮਿਲ ਜਾਂਦੇ ਹੈ, ਐ ਸਤਿਗੁਰਾਂ ਦੀ ਜੋਤ 'ਚੋਂ ਗੁਰਸਿੱਖ ਮਿਲ ਜਾਂਦੇ ਹਨ।
ਇਹ ਬਾਣੀ ਜੋ ਜੀਉ ਜਾਣੈ,
ਮਹਾਰਾਜ ਸਤਿਗੁਰਾਂ ਦੀ ਮੱਤ ਕੀ ਹੈ? ਹਜ਼ੂਰ ਕਹਿੰਦੇ ਜਿਹੜੀ ਅੰਮ੍ਰਿਤ ਰੂਪ ਬਾਣੀ ਹੈ ਨਾ, ਧੁਰ ਕੀ ਆਈ ਹੋਈ ਸਤਨਾਮ ਰੂਪ, ਇਹ ਦਿਲੋਂ ਲਾ ਕੇ ਜਿਹੜਾ ਆਪਣੇ ਉਧਾਰ ਕਰਨ ਵਾਲੀ ਜਾਣ ਲਏਗਾ, ਆਪਣੀ ਹੰਗਤਾ ਛੱਡੇਗਾ ਕਿ ਮੈਂ ਵੀ ਕੋਈ ਕਹਤਾ ਬਖਤਾ ਹੈ, ਇਹ ਛੱਡ ਕੇ ਦਿਲੋਂ ਲਾ ਕੇ Gurbani ਮੇਰਾ ਭਲਾ ਕਰਨ ਵਾਸਤੇ ਗੁਰੂ ਸਾਹਿਬ ਨੂੰ ਬਖਸ਼ੀ ਹੈ, ਇਉਂ ਜਾਣ ਲਏਗਾ।
ਤਿਸ ਅੰਤਰ ਰਵੈ ਹਰ ਨਾਮਾ।
ਉਹਨਾਂ ਦੇ ਹਿਰਦੇ 'ਚ ਭਾਈ ਪਰਮੇਸ਼ਰ ਦੇ ਨਾਮ ਰਚ ਜਾਣਗੇ। ਗੁਰਮੁਖ ਰੋਮ ਰੋਮ ਹਰ ਧਿਆਵੇ ਦੀ ਦਾਤ ਮਹਾਰਾਜ ਬਖਸ਼ ਦੇਣਗੇ। ਏਡੀ ਬਾਣੀ 'ਚ ਸ਼ਕਤੀ ਹੈ ਭਾਈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਉਹਨਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਧਸ ਜਾਏਗਾ, ਰਸ ਜਾਏਗਾ। ਇਹ ਅੰਮ੍ਰਿਤ ਰੂਪ ਬਾਣੀ ਨੂੰ ਜਿਹੜਾ ਦਿਲੋਂ ਲਾ ਕੇ ਆਪਣੇ ਕਲਿਆਣ ਕਰਤਾ ਜਾਣ ਕੇ ਨਿਸ਼ਚਾ ਕਰੇਗਾ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਰਹਾਉ। ਚਹੁ ਜੁਗਾ ਕਾ ਹੁਣ ਨਵੇੜਾ।
ਇਹ ਭਾਈ ਜੀਆਂ ਦੇ ਉਧਾਰਨ ਵਾਸਤੇ ਬਾਣੀ ਰਚੀ ਹੈ। ਕਹਿੰਦੇ ਚੌਹਾਂ ਯੁੱਗਾਂ ਦੇ ਸਤਯੁਗ ਤੇ ਦੁਆਪਰ ਕਲਯੁਗ ਦੇ ਜਿਹੜੇ ਵਿਛੜੇ ਹੋਏ ਜੀਵ ਸੀ ਨਾ, ਸਤਯੁਗ 'ਚ ਇੱਕ ਪਾਪ ਕਰੇ ਤਾਂ 100 ਸਾਧ ਸੰਗਤ ਜੀ ਇਸ ਪ੍ਰਕਾਰ 100 ਵਾਰੀ ਉਹਨੂੰ ਕਰਮ ਦਾ ਫਲ ਭੋਗਣਾ ਪੈਂਦਾ ਸੀ, ਅਤੇ ਇੱਕ ਵਾਰੀ ਕਰੇ ਤ੍ਰੇਤੇ 'ਚ ਤਾਂ ਉਸ ਨੂੰ ਸਾਧ ਸੰਗਤ ਜੀ 16 ਵਾਰੀ ਭੋਗਣਾ ਪੈਂਦਾ ਸੀ। ਦੁਆਪਰ 'ਚ ਕਰੇ ਤਾਂ 4 ਵਾਰੀ ਭੋਗਣਾ ਪੈਂਦਾ ਸੀ। ਕਲਯੁਗ 'ਚ ਲੋਕ ਪਰਲੋਕ ਦੇ ਵਿੱਚ ਭੋਗਣਾ ਪੈਂਦਾ ਹੈ। ਇਸ ਪ੍ਰਕਾਰ ਇਹ ਹੁਣ ਸਮਾਂ ਜਿਹੜਾ ਚੌਹਾਂ ਯੁੱਗਾਂ ਦੇ ਵਿਛੜੇ ਜਿਹੜੇ ਜੀ ਸੀ ਨਾ, ਉਹਨਾਂ ਦੇ ਮੇਲਣ ਦਾ ਹੁਣ ਨਿਬੇੜਾ ਹੋਣ ਦਾ ਇਹ ਸਮਾਂ ਹੈ। ਪਿਛਲੇ ਯੁੱਗਾਂ 'ਚ ਇਸਤਰੀ ਨੂੰ ਉਪਦੇਸ਼ ਨਹੀਂ ਸੀ ਦਿੰਦੇ। ਜਿਸ ਵਕਤ ਜਾਗਵਲਕ ਨੇ ਮੈਤਰੇ ਨੂੰ ਉਪਦੇਸ਼ ਦਿੱਤਾ ਸੀ, ਰਿਖੀ ਰੁੱਸ ਗਏ ਸੀ ਕਿ ਤੈਂ ਮੈਤਰੇ ਨੂੰ ਕਿਉਂ ਉਪਦੇਸ਼ ਦਿੱਤਾ ਹੈ। ਚੰਡਾਲਾ ਰਾਣੀ ਇਸੇ ਪ੍ਰਕਾਰ ਤੇ ਮੈਤਰੇ ਤੇ ਗਾਰਗ ਆਦਿਕ ਇਹ ਰਿਸ਼ੀਆਂ ਦੇ ਪ੍ਰਤਾਪ ਕਰਕੇ ਭਾਵੇਂ ਬ੍ਰਹਮ ਗਿਆਨਣਾ ਹੋਈਆਂ, ਪਰ ਉਪਦੇਸ਼ ਨਹੀਂ ਸੀ ਇਸਤਰੀ ਨੂੰ ਦਿੰਦੇ। ਉਹ ਕੋਈ ਨਹੀਂ ਸੀ ਇਸਤਰੀ ਨੂੰ ਹੁਕਮ ਨਹੀਂ ਸੀ ਉਪਦੇਸ਼ ਦੇਣ ਦਾ, ਵਰਜਿਤ ਕੀਤਾ ਹੈ। ਬ੍ਰਾਹਮਣਾਂ ਨੂੰ ਸੂਦਰਾਂ, ਬ੍ਰਾਹਮਣ ਸੂਦਰਾਂ ਨੂੰ ਉਪਦੇਸ਼ ਨਹੀਂ ਸੀ ਦਿੰਦੇ। ਜਾਂ ਮਨੂ ਸਿਮਰਤੀ ਲਿਖਿਆ ਜੇ ਬ੍ਰਾਹਮਣ ਤੋਂ ਉਪਦੇਸ਼ ਸੂਦਰ ਸੁਣ ਲਏ ਤੇ ਕੰਨਾਂ ਛਿੱਕਾ ਪਾ ਕੇ ਟਾਲ ਦੇਣਾ ਚਾਹੀਦਾ ਹੈ। ਜੇ ਬ੍ਰਾਹਮਣ ਨੂੰ ਉਪਦੇਸ਼ ਦੇਣ ਲੱਗ ਜੇ ਸੂਦਰ ਤਾਂ ਉਹਦੀ ਜ਼ਬਾਨ ਕੱਟ ਦੇਣੀ ਚਾਹੀਦੀ ਹੈ। ਇਹ ਮਨੂ ਸਿਮਰਤੀ ਪੜ੍ਹ ਕੇ ਵੇਖੋ ਲਿਖੇ ਹੋਏ ਡੰਡ। ਇਸ ਪ੍ਰਕਾਰ ਸਾਧ ਸੰਗਤ ਜੀ ਬੈਸ ਜਿਹੜੇ ਸੀ ਉਹਨਾਂ ਨੂੰ ਵੀ ਅਧਿਕਾਰ ਨਹੀਂ ਸੀ, ਚੌਹਾਂ ਵਰਨਾਂ ਨਹੀਂ, ਚਾਹੇ ਬਾਹਮਣੀ ਹੋਵੇ ਉਹਨੂੰ ਵੀ ਅਧਿਕਾਰ ਨਹੀਂ ਸੀ ਵੇਦ ਦੇ ਮੰਤਰ ਪੜ੍ਹਨ ਦਾ, ਗਾਇਤਰੀ ਮੰਤਰ ਪੜ੍ਹਨ ਦਾ। ਇਸ ਪ੍ਰਕਾਰ ਇੰਨਾ ਵਰਜਿਤ ਕੀਤਾ ਸੀ ਇਸਤਰੀ ਜਾਤੀ ਦੇ ਤਾਈਂ। ਪਰ ਹਜ਼ੂਰ ਫਰਮਾਉਂਦੇ ਹਨ ਹੁਣ
ਚਹੁ ਜੁਗਾ ਕਾ ਹੁਣ ਨਵੇੜਾ।
ਇਹ ਚੌਂ ਯੁੱਗਾਂ ਦੇ ਵਿਛੜਿਆਂ ਹੋਇਆਂ ਦਾ ਹੁਣ ਨਿਬੇੜਾ ਹੋਣ ਦਾ ਵੇਲਾ ਹੈ।
ਨਰ ਮਨੁਖਾ ਨੂੰ ਏਕ ਨਿਧਾਨਾ।
ਨਰਾਂ ਨੂੰ ਤੇ ਮਨੁੱਖਾ, ਸਾਧ ਸੰਗਤ ਜੀ ਬੋਲੀ ਹੈ, ਮਨੁੱਖਾ ਇਸਤਰੀ ਦੇ ਵਾਚਕ ਹੈ। ਇਹ ਲਹਿੰਦੇ ਪੱਛੋਂ ਦੇ ਇਲਾਕੇ 'ਚ ਮਨੁੱਖਾ ਇਸਤਰੀ ਨੂੰ ਕਹਿੰਦੇ ਹਨਗੇ। ਤੇ ਇਸ ਪ੍ਰਕਾਰ ਪਚਾਦੇ ਵੀ ਮਨੁੱਖਾ ਇਸਤਰੀ ਨੂੰ ਕਹਿ ਦਿੰਦੇ ਹਨ। ਇਸਤਰੀਆਂ ਨੂੰ ਤੇ ਮਨੁੱਖਾ, ਮਨੁੱਖਾ ਨਰਾਂ ਨੂੰ ਤੇ ਮਨੁੱਖਾ ਇਸਤਰੀਆਂ ਨੂੰ, ਜਿਹੜੀਆਂ ਮਨੁੱਖਾਂ ਵਾਲੀਆਂ ਹੋਣ ਐ ਕਹਿ ਦਿਓ। ਇਹ ਸਾਰਿਆਂ ਨੂੰ ਇੱਕੋ ਜਿਹਾ ਖਜ਼ਾਨਾ ਬਖਸ਼ਿਆ। ਮਨੁੱਖਾ ਨਾਮ ਨੋਹ ਦਾ ਨਾਂ ਹੁੰਦਾ ਨੁਖਾ, ਤੇ ਮਨੁੱਖਾ ਮਨੁੱਖਾਂ ਵਾਲੀਆਂ ਜਿਹੜੀਆਂ ਪਤੀ ਵਾਲੀਆਂ ਹਨ, ਇਸਤਰੀਆਂ ਤੇ ਪੁਰਸ਼ਾਂ ਨੂੰ ਇੱਕੋ ਜਿਹਾ ਖਜ਼ਾਨਾ ਇਹ ਵੰਡਿਆ। ਅੰਮ੍ਰਿਤ ਭਾਈ ਸਭ ਕੋਈ ਛਕ ਸਕਦਾ ਹੈ। ਦੇਖ ਲਓ ਬ੍ਰਾਹਮਣ ਜਨੇਊ ਪਾਉਂਦੇ ਤੇ ਬਾਹਮਣੀਆਂ ਨਹੀਂ ਪਾ ਸਕਦੀਆਂ। ਤੇ ਮੁਸਲਮਾਨਾਂ ਨੇ ਸੁੰਨਤ ਕੀਤੀ ਹੈ ਤੇ ਕਬੀਰ ਜੀ ਨੇ ਕਿਹਾ ਹੈ ਕਿ ਸੁਨਤ ਕੀਏ ਤੁਰਕ ਜਾ ਹੋਏਗਾ ਔਰਤ ਕਿਆ ਕਰੀਏ। ਇਸਤਰੀਆਂ ਸੁਨਤ ਨਹੀਂ ਬਿਠਾਈਆਂ ਗਈਆਂ। ਯਹੂਦੀਏ ਲੋਕ ਕਰਦੇ ਐ, ਪਰ ਉਹ ਕੀ ਕਰਦੇ ਹਨ, ਸੋ ਮਨ ਮਤ 'ਚ ਹੀ ਫਸੇ ਹੋਏ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਜਿਹੜੀਆਂ ਇਸਤਰੀਆਂ ਨੂੰ ਅਧਿਕਾਰ ਨਾ ਮੁਸਲਮਾਨਾਂ ਵੱਲੋਂ ਸੀ ਨਮਾਜ਼ ਪੜ੍ਹਨ ਦਾ ਤੇ ਨਾ ਹਿੰਦੂਆਂ ਵੱਲੋਂ ਸੀ ਗਾਇਤਰੀ ਪੜ੍ਹਨ ਦਾ। ਇਹ ਤਾਂ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਹੈ। ਚੌਹਾਂ ਯੁੱਗਾਂ ਦੇ ਵਿਛੜਿਆਂ ਨੂੰ ਇੱਕੋ ਜਿਹਾ ਅੰਮ੍ਰਿਤ ਦਾ ਖਜ਼ਾਨਾ, ਇਸਤਰੀ ਵੀ ਅੰਮ੍ਰਿਤ ਛਕ ਸਕਦੀ ਹੈ, ਪੁਰਖ ਵੀ ਛਕ ਸਕਦਾ ਹੈ, ਪੰਜ ਕਕਾਰ ਦੋਵੇਂ ਹੀ ਰੱਖ ਸਕਦੇ ਹਨ, ਗੁਰਸਿੱਖੀ ਨੂੰ ਕਮਾ ਸਕਦੇ ਹੈ। ਜਿਹੜੇ ਨਹੀਂ ਭਾਈ ਹੁਣ ਵੀ ਅੰਮ੍ਰਿਤ ਛਕਦੇ, ਗੁਰਸਿੱਖੀ ਜੀਵਨ ਨਹੀਂ ਬਣਾਉਂਦੇ, ਉਹ ਫੇਰ ਕਦੋਂ ਕਿਹੜਿਆਂ ਯੁੱਗਾਂ 'ਚ ਬਣਨਗੇ? ਫੇਰ ਚੌਹਾਂ ਯੁੱਗਾਂ 'ਚ ਵਿਛੜੇ ਰਹਿਣਗੇ। ਇਸ ਪ੍ਰਕਾਰ ਇਸਤਰੀਆਂ ਤੇ ਪੁਰਸ਼ਾਂ ਨੂੰ ਇੱਕੋ ਜਿਹਾ ਨਾਮ ਦਾ ਖਜ਼ਾਨਾ ਗੁਰੂ ਸਾਹਿਬ ਨੇ ਵੰਡਿਆ ਹੈ। ਸਭ ਨੂੰ ਅਧਿਕਾਰ ਹੈ ਗੁਰਸਿੱਖੀ ਧਾਰਨ ਦਾ, ਸਭਨਾਂ ਦੇ ਤਾਈਂ ਮਹਾਰਾਜ ਨਾਮ ਦੀ ਦਾਤ ਦਾ ਖਜ਼ਾਨਾ ਦਿੱਤਾ ਹੈ।
ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ।
ਇਹ ਜਤ ਰੱਖਣਾ ਸਾਧ ਸੰਗਤ ਜੀ, ਤੇ ਇਹ ਜਤ ਰੱਖ ਕਰਕੇ ਜੱਗ ਆਦਿ ਕਰਨੇ ਤ੍ਰੇਤੇ ਦਾ ਧਰਮ ਸੀ, ਤੇ ਜਤ ਸੰਯਮ ਇੰਦਰੀਆਂ ਦਾ ਦਮਨ ਕਰਕੇ ਰੱਖਣਾ ਤੇ ਪੂਜਾ ਕਰਨੀ ਇਹ ਦੁਆਪਰ ਦਾ ਧਰਮ ਸੀ। ਤੀਰਥ ਯਾਤਰਾ ਕਰਨੀ ਦੁਆਪਰ ਦਾ ਧਰਮ ਸੀ। ਇਸੇ ਪ੍ਰਕਾਰ ਸਤਯੁਗ 'ਚ ਯੋਗ ਕਮਾਉਣਾ ਇਹ ਉਹਨਾਂ ਤੇਹਾਂ ਯੁੱਗਾਂ ਦੇ ਧਰਮ ਹਨ। ਜੇ ਉਪਦੇਸ਼ ਦਿੱਤੇ ਰਿਸ਼ੀਆਂ ਮੁਨੀਆਂ ਨੇ, ਵੇਦਾਂ ਸ਼ਾਸਤਰਾਂ 'ਚ ਪੜ੍ਹ ਕੇ ਵੇਖੋ।
ਕਲ ਮਹਿ ਕੀਰਤ ਹਰ ਨਾਮਾ।
ਕਲਯੁਗ ਦੇ ਜਿਹੜਾ ਭਾਈ ਪਰਮੇਸ਼ਰ ਦੇ ਨਾਮ ਦੇ Kirtan ਦਾ ਸਮਾਂ ਹੈ, ਵਾਹਿਗੁਰੂ ਦੇ ਜਸ ਗਾਉਣ ਦਾ ਇਹ ਸਮਾਂ ਹੈ। ਜੋ ਮਹਾਰਾਜ ਦਾ ਭਜਨ ਕਰੇਗਾ ਇਸਤਰੀ ਪੁਰਸ਼ ਸਭ ਮੁਕਤ ਹੋ ਜਾਏਗਾ।
ਜੁਗ ਜੁਗ ਆਪੋ ਆਪਣਾ ਧਰਮ ਹੈ।
ਇਹ ਜੁਗਾਂ ਜੁਗਾਂ 'ਚ ਆਪੋ ਆਪਣਾ ਧਰਮ ਹੈ ਨਾ। ਜੁਗਾਂ 'ਚ ਸਤਯੁਗ 'ਚ ਯੋਗ ਹੀ ਕਮਾਉਂਦੇ ਸੀ ਲੱਖਾਂ ਵਰਿਆਂ ਦੀ ਉਮਰ 'ਚ, ਤ੍ਰੇਤੇ ਜੱਗ ਹੀ ਕਰਦੇ ਸੀ, ਦੁਆਪਰ ਵਿੱਚ ਪੂਜਾ ਹੀ ਕਰਦੇ ਸੀ, ਪਰ ਨਾਮ ਸਾਰਿਆਂ 'ਚੋਂ ਸਿਰੋਮਣੀ ਸੀ। ਇਉਂ ਧਰਮ ਆਪੋ ਆਪਣਾ ਸਾਰਿਆਂ ਨੂੰ ਮੰਨਿਆ ਹੈ।
ਸੋਧ ਦੇਖੋ ਵੇਦ ਪੁਰਾਨਾ।
ਇਹ ਵੇਦਾਂ ਤੇ ਪੁਰਾਣਾਂ ਨੂੰ ਖੋਜ ਖੋਜ ਕੇ ਵੇਖ ਲਓ ਤੁਸੀਂ।
ਗੁਰਮੁਖ ਜਿਨੀ ਧਿਆਇਆ ਹਰ ਹਰ।
ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖ ਬਣ ਕੇ ਕਲਯੁਗ ਦੇ ਜ਼ਮਾਨੇ ਚੌਹਾਂ ਯੁੱਗਾਂ ਦਾ ਨਿਬੇੜਾ ਜੀ ਗੁਰੂ ਸਾਹਿਬ ਕਰਨ ਵਾਸਤੇ ਆਏ, ਮੁਕਤ ਕਰਨ ਵਾਸਤੇ। ਸੋ ਜਿਨ੍ਹਾਂ ਨੂੰ ਗੁਰਮੁਖ ਬਣ ਕੇ ਗੁਰਸਿੱਖ ਬਣ ਕੇ ਪਰਮੇਸ਼ਰ ਦੇ ਨਾਮ ਨੂੰ ਗੁਰੂ ਸਾਹਿਬ ਨੇ ਤਾਂ ਇਉਂ ਦੱਸਿਆ ਨਾ ਸਾਨੂੰ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ ਬਣਾਇਆ ਨਾ। ਗੁਰਸਿੱਖੀ ਜੀਵਨ ਬਣਨਾ, ਨਾ ਹਿੰਦੂ ਬਣਨਾ ਨਾ ਮੁਸਲਮਾਨ ਬਣਨਾ, ਗੁਰਸਿੱਖ ਬਣਨਾ ਹੈ। ਸੋ ਇਉਂ ਗੁਰਮੁਖ ਬਣ ਕੇ ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ,
ਜਗ ਤੇ ਪੂਰੇ ਪਰਵਾਨਾ।
ਉਹ ਜੱਗ ਸੰਸਾਰ ਵਿੱਚ ਪੂਰਨ ਪੁਰਖ ਹੈ ਤੇ ਪ੍ਰਵਾਨ ਹਨ, ਦਰਗਾਹ ਵਿੱਚ ਉਹ ਸਫਲੇ ਹਨ।
ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸੱਚੇ ਅਕਾਲ ਪੁਰਖ ਨਾਲ ਪ੍ਰੀਤ ਲਾਉਣੇ ਕਰਕੇ
ਚੂਕੈ ਮਨ ਅਭਿਮਾਨਾ।
ਇਹ ਮਨ ਦਾ ਹੰਕਾਰ ਭਾਈ ਚੱਕਿਆ ਜਾਂਦਾ। ਜੇ ਪਿਆਰ ਲਾ ਲਈਏ ਨਾ ਸੱਚੇ ਵਾਹਿਗੁਰੂ ਦੇ ਨਾਲ, ਫਿਰ ਮਨ ਦਾ ਹੰਕਾਰ ਦੇਹ ਅਧਿਆਸ ਆਦਿਕ ਸਭ ਚੱਕੇ ਜਾਂਦੇ, ਮਹਾਰਾਜ ਦੀ ਐਸੀ ਮਿਹਰ ਹੋ ਜਾਂਦੀ ਹੈ।
ਕਹਿਤ ਸੁਣਤ ਸਭੇ ਸੁਖ ਪਾਵਹਿ।
ਜਿਹੜੇ ਨਾਮ ਨੂੰ ਕਹਿਣਗੇ, ਜਿਹੜੇ ਸਰਧਾ ਨਾਲ ਸਰਵਣ ਕਰਨਗੇ, ਸਾਰੇ ਸੁੱਖ ਸਰੂਪ ਨੂੰ ਪਾ ਲੈਣਗੇ।
ਮਾਨਤ ਪਾਹੇ ਨਿਧਾਨਾ।
ਜਿਹੜਾ ਪਰਮੇਸ਼ਰ ਨੂੰ ਮੰਨੇਗਾ ਤਾਂ ਜੀਵਨ ਮੁਕਤੀ ਦਾ ਖਜ਼ਾਨਾ ਹੀ ਪਾ ਲਵੇਗਾ, ਸਤਿਗੁਰੂ ਜੀ ਕਹਿੰਦੇ ਹਨ।